ਆਪਣੀ ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅਹ ਆਏ ਆਂਗੇ ਅੱਜ ਅਹ ਨਵੇਂ ਸਾਲ ਦੀ ਪਹਿਲੇ ਮਹੀਨੇ ਦੀ ਵੀਡੀਓ ਬਣਾਉਣ ਲੱਗਿਆ, ਤਰੀਕ ਗਿਆਰਾਂ, ਧਨੌਲਾ ਮੰਡੀ ਦੀ। ਚੈਨਲ ਨਾਲ ਬਣੇ ਰਹੋ। ਕਿਹੜੇ ਭੈਣ ਭਰਾ ਆਪਣੀ ਪਹਿਲੀ ਵਾਰ ਵੀਡੀਓ। ਲਓ ਜੀ, ਇੱਕ ਨਗ ਹੋਰ ਦਿਖਾਉਣਾ ਤੇ ਇੱਕ ਵਾਰੀ ਥੱਲੋਂ ਚੈੱਕ ਕਰਵਾ ਦਿਆਂ ਥਣਾਂ ਤੋਂ ਤੋਂ ਤੇ ਥੋੜੀ ਜਿਹੀ ਤੋਰ ਦੋਗੇ ਕਿ ਖੜੀ ਦੀ ਜਾਣਕਾਰੀ ਦਵਾ ਦੋਗੇ?
ਤੋਰ ਦੇ, ਤੋਰ ਦੇ ਗੱਗੀ।
ਤੋਰ ਦੇ ਥੋੜਾ ਜਿਹਾ। ਛੋਟਾ ਜਿਹਾ ਕੱਦ ਹੈ ਤੇ ਮੱਝ ਦੁੱਧ ਵਾਲੀ ਲੱਗਦੀ ਹੈ ਤੇ ਸਾਰੀ ਡਿਟੇਲ ਲਵਾਂਗੇ ਇਹਦੇ ਤੋਂ, ਇਹਦੀ ਬਾਈ ਤੋਂ। ਤੇ ਤੋਰ ਦੇ ਇੱਕ ਵਾਰੀ, ਤੋਰਾ ਤਾਰਾ ਕਰਾ ਦਿਆਂ ਚੈੱਕ। ਅਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ।
ਹੈਗੀ ਮੇਰੇ ਕੋਲ।
ਆ ਲਓ ਜੀ, ਦੂਰੋਂ ਦਿਖਾ ਦੇ ਇੱਕ ਵਾਰੀ। ਆ ਜਾ ਮੋੜ ਦਾ ਸੋਹਣਿਆ, ਸਾਰੀ ਡਿਟੇਲ ਲੈਣਾ ਇਹਦੇ ਬਾਰੇ। ਆ ਲਓ ਜੀ, ਫੇਸ ਕਰ ਲਓ ਇੱਕ ਵਾਰੀ ਚੈੱਕ ਮੱਝ ਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ?
ਧੰਦੀਵਾਲ ਜੀ।
ਕਿਹੜਾ?
ਧੰਦੀਵਾਲ ਜੀ।
ਧੰਦੀਵਾਲ। ਅੱਛਾ, ਕਿੰਨੇ ਚਿਰ ਦੀ ਸੂਈ ਹੈ ਮੱਝ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ ਸੂਈ ਹੈ। ਮਗਰ ਜਾਨਵਰ ਕੀ ਹੈ ਉਹ?
ਕੱਟਾ ਜੀ।
ਕੱਟਾ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਲੀਟਰ ਦੁੱਧ ਦਿੰਦੀ ਹੁਣ ਇਹ?
ਇਹ ਚੌਦਾਂ ਲੀਟਰ ਦਿੱਤਾ ਜੀ ਪਿਛਲੇ ਸਾਲ ਜੀ।
ਪਿਛਲੇ ਸਾਲ?
ਹਾਂਜੀ। ਤੀ- ਤੀਜੇ ਸੂਈ ਸੂਈ ਹੈ ਜੀ।
ਤੇ ਦੂਜੇ ਆ? ਤੀਜੇ ਸੂਈ। ਤੇ ਪਿਛਲੇ ਸਾਲ ਚੌਦਾਂ ਲੀਟਰ ਕੱਢਿਆ।
ਹਾਂਜੀ। ਘਰ ਦੀ ਝੋਟੀ ਹੈ ਜੀ।
ਹੁਣ ਕਿੱਥੋਂ ਤੱਕ ਹੈ? ਘਰ ਦੀ ਝੋਟੀ ਹੈ, ਠੀਕ ਹੈ।
ਘਰ ਦੀ ਝੋਟੀ ਹੈ ਜੀ।
ਆ ਲਓ ਜੀ, ਇੱਕ ਵਾਰੀ ਫੇਰ ਦਿਖਾ ਦਿਆਂ। ਘਰ ਦੀ ਝੋਟੀ ਆ, ਚੌਦਾਂ ਲੀਟਰ ਬਾਈ ਕਹਿੰਦਾ ਕੱਢਿਆ ਤੇ ਹੁਣ ਥੋੜਾ ਵਧੂ ਹਜੇ ਤੱਕ ਨਾ।
ਹਾਂਜੀ, ਇਹ ਤਾਂ ਖਾ- ਖਾਧਾ ਨਹੀਂ ਪੀਤਾ ਨਹੀਂ।
ਠੰਡ ਕਰਕੇ ਵੀ ਹਜੇ ਤੱਕ ਘੱਟ ਹੈ। ਠੰਡ 'ਚ ਪਸ਼ੂ ਘਟਦਾ ਦੋ ਲੀਟਰ ਢਾਈ ਦੁੱਧ।
ਹਾਂਜੀ ਹਾਂਜੀ। ਹਾਂਜੀ।
ਅੱਛਾ, ਤੇ ਡਿਮਾਂਡ ਕੀ ਕਰਦੇ ਇਹਦੀ?
ਇੱਕ ਤੀਹ ਹੈ ਜੀ।
ਇੱਕ ਮੌਕੇ ਤੇ ਮਾਨਤਨ ਹੋ ਜੂ।
ਇੱਕ ਤੀਹ ਜੀ। ਮੌਕੇ ਤੇ ਮਾਨਤਾਨ ਹੋ ਜੂਗਾ ਜੀ। ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌ ਅਠਤਾਲੀ ਪੰਦਰਾਂ ਅੱਠ ਸੌ ਉਣੰਜਾ।
ਹੂੰ ਇੱਕ ਵਾਰੀ ਫਿਰ ਬੋਲ ਦਿਓ।
ਇਕਿਆਸੀ ਨੌ ਅਠਤਾਲੀ ਪੰਦਰਾਂ ਅੱਠ ਸੌ ਉਣੰਜਾ।
ਲੈ ਬਾਈ, ਸੰਪਰਕ ਕਰ ਲਿਓ। ਇੱਕ ਵਾਰੀ ਫੇਰ ਕਰਾ ਦਿਆਂ ਚੈੱਕ। ਇੱਕ ਮੱਝ ਹੈ ਸਾਰੀ ਮੰਡੀ ਦਾ ਸ਼ਿੰਗਾਰ ਤੇ ਕੁਛ ਦਿਨਾਂ ਦੀ ਬਾਈ ਕਹਿੰਦਾ ਵੀ ਕਾਪੀ ਤੇ ਟੈਸਟ ਦੇ ਹਿਸਾਬ ਨਾਲ ਦਸ ਦਿਨਾਂ ਦੀ ਕੱਚੀ ਹੈ ਤੇ ਅਡਰ ਬੜਾ ਸੁਨੱਖਾ ਬਣਾਇਆ ਹੋਇਆ ਮੱਝ ਨੇ ਤੇ ਦੂਜੇ ਸੂਏ ਸੂਣਾ ਹੈ।
ਕੀ ਨੋ ਕੱਢਣਾ ਇਹਦਾ?
ਸਾਰੀ ਇਹਦੀ ਡਿਟੇਲ ਲਊ, ਇੱਕ ਵਾਰੀ ਮੈਂ ਦਿਖਾ ਦਿਆਂ। ਲੈ ਆ ਕਰਮਾਂ ਵਾਲੀਏ, ਤੇ ਪੂਰੀਆਂ ਗੰਢਾਂ ਗੁੰਢਾਂ ਬਣੀਆਂ, ਨਾੜ ਪੂਰੀ ਬਣੀ ਹੋਈ ਆ ਲੇਵੇ ਤੇ। ਤੇ ਇੱਕ ਵਾਰੀ ਸਮਾਰ ਕੇ ਖੜ ਜਾਂਦੇ ਮੱਝ ਨੂੰ, ਮੈਂ ਤੁਹਾਨੂੰ ਦਿਖਾਉਣਾ ਗਾ। ਆ ਲਓ ਜੀ, ਦੂਜੇ ਸੂਏ ਇਹਦੀ ਡਿਟੇਲ ਪੁੱਛਾਂਗੇ।
ਤੋਰ ਦਿੰਨੇ ਆ।
ਹਾਂ, ਤੋਰ ਦੇ, ਤੋਰ ਦੇ ਤਾਂ ਫਿਰ ਗੱਲ ਹੀ ਬਣ ਜੂਗੀ। ਤੇ ਸਾਰੀ ਮੰਡੀ ਦਾ ਸ਼ਿੰਗਾਰ ਆ ਮੱਝ ਤੇ ਇੱਕ ਵਾਰ ਦੇਖ ਲਓ, ਥੋੜਾ ਬੂਰੇਪਣ ਚ ਹੈ ਤੇ ਅਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ ਤੇ ਫੇਸ ਕਰ ਲਓ ਚੈੱਕ ਇੱਕ ਵਾਰੀ। ਤੇ ਮੱਝ ਪੂਰੀ ਜ਼ਬਰਦਸਤ ਹੈ ਤੇ ਲਿਓਟਾ ਦੇਖੋ ਕਿਸ ਹਿਸਾਬ ਨਾਲ ਬਣਾਇਆ ਹੋਇਆ। ਤੇ ਆ ਲਓ ਜੀ, ਹਜੇ ਦਸ ਦਿਨਾਂ ਦੀ ਕੱਚੀ ਹੈ, ਬਣਾਉਣਾ ਹੈਗਾ। ਤੇ ਸਾਰੀ ਡਿਟੇਲ ਲੈਣੇ ਬਾਈ ਤੋਂ ਵੀ ਕਿਹੜਾ ਪਿੰਡ ਤੇ ਕਿੱਥੋਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਕਿਹੜਾ ਪਿੰਡ ਆਪਣਾ?
ਪਿੰਡ ਬਾਈ ਭੈਣੀ ਜੱਸਾ ਆ, ਧਨੌਲੇ ਦੇ ਨਾਲ ਹੀ ਆ, ਤਿੰਨ ਕਿਲੋਮੀਟਰ।
ਧਨੌਲੇ ਦੇ ਨਾਲ ਹੀ ਹੈ ਭੈਣੀ ਜੱਸਾ।
ਹਾਂਜੀ।
ਹਾਂ, ਤੇ ਇਹਦੇ ਬਾਰੇ ਸਾਰੀ ਡਿਟੇਲ ਦੱਸ, ਸੀਮਨ ਕਿਹੜੇ ਦੀ ਹੈ, ਕੱਟੀ ਇਹ ਤੇ ਕਿੰਨੇ ਚਿਰ ਦੀ ਹੈ?
ਇਹ ਬਾਈ ਕੱਟੀ ਛੇ ਦੰਦ ਆ ਜੀ, ਦੂਜਾ ਸੂਆ ਸੂ।
ਅਹ ਕੱਚੀ ਛੇ ਦੂਜੇ ਸੂਏ ਦੀ, ਛੇ ਦੰਦ ਕਰਦੇ ਕੱਟੇ ਦੀ ਹੈ, ਕਰਦੀ ਮਹਿੰਦੀ ਹੈ।
ਹਾਂਜੀ, ਸਾਡੇ ਕੋਲੇ ਆਪਦੇ ਘਰ ਦੇ ਕੱਟੇ ਦੀ ਆ, ਘਰ ਦੀ ਮੈਂ ਦੀ ਆ।
ਠੀਕ ਹੈ, ਥੋੜਾ ਬੂਰੇ ਪਣ ਚ ਪੈਂਦੀ ਹੈ ਨਾ, ਬੂਰੀ ਹੈ।
ਹਾਂਜੀ, ਬੂਰੀ ਆ ਜੀ। ਹਾਂ, ਸੋਲਾਂ ਕਿਲੋ ਕੱਢਿਆ ਜੀ।
ਤੇ ਪਿਛਲੀ ਵਾਰ ਦੁੱਧ ਕਿੰਨਾ ਕੱਢਿਆ? ਸੋਲਾਂ ਲੀਟਰ ਪਿਛਲੇ ਸਾਲ ਕੱਢਿਆ, ਐਤਕੀ ਵੱਧ ਕੱਢੂਗਾ,
ਹਾਂਜੀ, ਐਤਕੀ ਬਾਈ ਵੀਹ ਕਿਲੋ ਦੇ ਚਾਂਸ।
ਵੀਹ ਕਿਲੋ ਦੇ ਚਾਂਸ ਹੈ। ਤੇ ਕੱਚੀ ਦਸ ਦਿਨਾਂ ਦੀ, ਬਾਰਾਂ ਦਿਨਾਂ ਦੀ ਕਾਪੀ ਤੇ ਬਿਲਕੁਲ।
ਕੱਚੀ ਬਾਰਾਂ ਦਿਨਾਂ ਦੀ ਆ ਜੀ, ਕਾਪੀ ਤੇ। ਹਾਂ।
ਠੀਕ ਹੈ। ਕੋਈ ਇਹਦੇ ਸੀਮਟ ਸੁਮਟ ਤਾਂ ਨਹੀਂ ਭਰਾਏ? ਆਮ ਧਾਨ ਦੀ ਹੈ,
ਨਾ ਬਾਈ ਨਾ, ਸਾਡੇ ਆਪਦੇ ਕੋਲੇ ਘਰ ਦਾ ਕੱਟਾ, ਘਰ ਦੇ ਕੱਟੇ।
ਘਰ ਦਾ ਕੱਟਾ ਹੈ। ਅੱਛਾ, ਤੇ ਹੁਣ ਇਹਦੀ ਡਿਮਾਂਡ ਕੀ ਕਰ ਦੋ ਅੱਜ?
ਹੁਣ ਬਾਈ ਇੱਕ ਲੱਖ ਨੱਬੇ ਹਜ਼ਾਰ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ,
ਠੀਕ ਹੈ, ਦੇਣ ਲੈਣ ਵਾਲੀ ਗੱਲ
ਤੇ ਦੇਣ ਲੈਣ ਵਾਲੀ ਬਾਈ ਇੱਕ ਪਝੱਤਰ ਦੀ ਦੇ।
ਇੱਕ ਪਝੱਤਰ ਦੀ ਦਊਂਗੇ। ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਅਠਾਰਾਂ ਪੈਂਤੀ ਛੇ ਸੌ ਇਕੱਤੀ।
ਤੇ ਨਾਂ ਕੀ ਆਪਣਾ?
ਆਮਣਾ ਜੀ।
ਅਮਨਾ।
ਹਾਂਜੀ,
ਤੇ ਠੀਕ ਹੈ, ਇੱਕ ਵਾਰੀ ਫੇਰ ਬੋਲ ਦਿਓ।
ਪਚਾਨਵੇਂ ਜ਼ੀਰੋ ਅਠਾਰਾਂ ਪੈਂਤੀ ਛੇ ਸੌ ਇਕੱਤੀ।
ਹਾਂ ਠੀਕ ਹੈ। ਲੈ ਬਾਈ ਫੇਰ ਦਿਖਾ ਦਈਏ ਇੱਕ ਵਾਰੀ ਮੱਝ ਨੂੰ। ਤੇ ਤੇ ਉਹੀ ਗੱਲ ਸਾਰੇ ਦੀਵਾਨੇ ਨੇ। ਆ ਦੇਖੋ ਇੰਨੇ ਬੰਦੇ ਇਹਨੂੰ ਦੇਖਣ ਵਾਸਤੇ ਖੜੇ ਨੇ।
ਕਿੰਨੇ ਪੈਸੇ ਦੀ ਵੇਚੇਂਗਾ?
ਮੱਝ ਮੱਝ ਜ਼ਬਰਦਸਤ ਹੈਗੀ।
ਤੇਰੀ ਮੈਂ ਲੈ ਲਈਏ ਜਾਇਜ਼ ਪੈਸੇ ਤੇਰੇ ਨਗਦ।
ਤੇ ਸਾਨੂੰ ਦੋ ਢਾਈ ਘੰਟੇ ਹੋ ਗਏ ਮੰਡੀ 'ਚ ਫਿਰਦਿਆਂ ਨੂੰ, ਤੇ ਇਹਦੇ ਲਵੇ ਪੰਜ ਸੱਤ ਬੰਦੇ ਪੰਜ ਸੱਤ ਬੰਦੇ ਖੜੇ ਹੀ ਰਹਿੰਦੇ ਹੁੰਦੇ ਆ। ਮੈਂ ਕਿਹਾ ਯਾਰ ਵੀਡੀਓ ਬਣਾ ਦਈਏ। ਤੇ ਆ ਲਓ ਜੀ, ਕਰੋ ਚੈੱਕ। ਤੇ ਕਿਹੜੇ ਲੈਣ ਦੇ ਭਾਈ ਖਰੀਦਣ ਦੇ ਚਾਹਵਾਨ ਨੇ, ਬਸ ਸੰਪਰਕ ਕਰ ਲਿਓ।
ਨਹੀਂ।
ਵਾਲੀਆਂ ਮੱਝਾਂ ਬਾਈ ਕੋਲੇ ਦੋ ਹਰਿਆਣਵੀ ਹੈ। ਤੇ ਲੈ ਕੇ ਇੱਕ ਵਾਰੀ ਜੋੜਾ ਤੋਰ ਕੇ ਦਿਖਾ ਦੇ ਸੋਹਣਿਆ, ਤੇ ਫਿਰ ਇਹਦੀ ਸਾਰੀ ਡਿਟੇਲ ਪੁੱਛਾਂਗੇ ਵੀ ਕਿੰਨੇ ਦਾ ਤੇ ਕਿੱਥੋਂ ਆਇਆ। ਤਾਂ ਤੋਰ ਦੇ ਇੱਕ ਵਾਰੀ ਤੋਰਾ ਤਰਾ ਕਰਾ ਦਈਏ ਚੈੱਕ। ਚੰਗੇ ਰੇਟ ਦੀਆਂ ਤੇ ਚੰਗੇ ਆਰਡਰ ਦੀਆਂ ਮੱਝਾਂ ਨੇਗੀਆਂ ਦੋਨੇ। ਤੋਰ ਦੇ ਤੋਰ ਦੇ ਮਾੜਾ ਜਿਹਾ ਲੰਮੀਆਂ, ਫਿਰ ਕਰਦੇ ਆ ਤੇਰੇ ਨਾਲ ਗੱਲਬਾਤ।
ਆਜਾ।
ਲੈ ਵੀ ਇੱਕ ਵਾਰੀ ਨਾ ਲੋਟਾ ਲਾਟਾ ਚੈੱਕ ਕਰੋ, ਵਾਕਈ ਸ਼ਾਨਦਾਰ ਮੱਝਾਂ ਨੇ ਦੋਨੇ। ਚੱਲ ਫਿਰ ਉੱਥੇ ਕਰਦੇ ਆ ਗੱਲ ਆਪਾਂ। ਤੇ ਬੜੀਆਂ ਜ਼ਬਰਦਸਤ ਨੇ ਦੋਨੇ, ਤੇ ਸ਼ਿੰਗਾਰ ਆ ਬਿਲਕੁਲ ਮੰਡੀ ਦਾ ਧਨੌਲੇ ਦਾ। ਤੇ ਇਹਦੇ ਬਾਰੇ ਸਾਰੀ ਜਾਣਕਾਰੀ ਲੈਵਾਂਗੇ ਬਾਈ ਤੋਂ। ਤੇ ਆਹ ਮੱਝ ਦਾ ਦੇਖੋ ਤੁਸੀਂ ਇੱਕ ਵਾਰੀ ਆਊਟਰ ਕੁਆਲਿਟੀ ਕਰ ਲਓ ਚੈੱਕ। ਲੈ ਵੀ ਸੋਹਣਿਆ ਇੱਧਰ ਆ ਜਾ, ਤੇ ਹੁਣ ਦੱਸ ਤੂੰ ਕਿੱਥੋਂ ਆਇਆ ਤੇ ਕਿੰਨੇ ਰੇਟ ਚ ਨੇ ਇਹ ਦੋਨੇ? ਓਹ, ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ। बढ़िया ਜੀ।
ਕਿੱਥੋਂ ਆਇਆ?
ਖਨੌਰੀ ਤੋਂ ਆਈ ਹੈ।
ਇਹ ਕਿੱਥੇ ਰਹੇ? ਖਨੌਰੀ ਬਾਰਡਰ?
ਹਾਂਜੀ, ਖਨੌਰੀ ਬਾਰਡਰ।
ਕਿੱਥੇ ਕਿਸਾਨ ਬੈਠੇ ਆ?
ਹਾਂਜੀ ਹਾਂਜੀ।
ਅੱਛਾ, ਤੇ ਇਹ ਦੋਨੇ ਮੱਝਾਂ ਤੇਰੀਆਂ?
ਹਾਂਜੀ, ਦੋਨੋਂ ਬੱਚੇ ਆਪਣੇ।
ਤੇ ਇਹਨਾਂ ਦੇ ਮਗਰ ਆ ਜਾਨਵਰ ਦੋਨੇ ਇਹਨਾਂ ਦੀ ਆ?
ਹਾਂਜੀ।
ਇਹਨਾਂ ਦੇ ਆ। ਕੱਟੇ ਆ ਕਿ ਕੱਟੀਆਂ ਮਗਰ?
ਕੱਟੇ हैं जी।
ਕਿੰਨੇ ਕਿੰਨੇ ਚਿਰ ਦੀਆਂ ਵਿਆਹੀਆਂ ਹੋਈਆਂ ਇਹ? ਕਿੰਨੇ?
वो तो पाँच चौथा दिन आज ਸੂਈ ਨੂੰ, ਇਹਨੂੰ ਬਾਰਾਂ ਤੇਰਾਂ ਦਿਨ ਦੀ ਸੂਈ ਹੋਈ।
ਇਹਨੂੰ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਉਹਨੂੰ ਚੌਥਾ ਦਿਨ ਹੈ।
ਹਾਂਜੀ।
ਠੀਕ ਹੈ, ਤੇ ਆ ਜਾ ਉਰੇ ਦੱਸ ਕਿਰਾ। ਤੇ
ਹਾਂਜੀ, ਇਹਦੇ ਇੱਕ ਪੈਂਤੀ।
ਤੇ ਇਹਦੇ ਥੱਲੇ ਕਿੰਨਾ ਦੁੱਧ ਲੈ ਹੁਣ ਕੱਲੀ ਦੱਸ?
ਇੱਲਾ ਥਾਲੇ ਹਾਲੇ ਖੀਸ ਹੈ, ਖੀਸੇ ਹੋਗਾ ਚੌਦਾਂ ਲੀਟਰ।
ਚੌਦਾਂ ਲੀਟਰ।
ਹਾਂਜੀ।
ਤੇ ਇਹਦਾ ਮੈਂ ਮੁੱਲ ਕਿੰਨਾ ਕਰਦਾ ਹੁਣ?
ਇੱਕ ਪੈਂਤੀ ਕਰਦੇ हैं।
ਇੱਕ ਪੈਂਤੀ ਕਰਦਾ। ਤੇ ਮੌਕੇ ਤੇ ਮੌਕੇ ਤੇ ਕਰੇਗਾ ਕੁਝ ਮਾਨਤਾ?
कर देंगे मौके ते मानता।
ਅੱਛਾ, ਸੂਏ ਕਿਵੇਂ ਹੋਣ ਇਹ?
तीसरे सूए।
ਤੀਸਰੇ। ਤੇ ਆਹ ਵਾਲੀ?
आ भी तीसरे सूए।
ਇਹ ਵੀ ਤੀਜੀ ਆ। ਇਹਦੇ ਇੱਕ ਵਾਰੀ ਫੇਰ ਦਿਖਾ ਦਈਏ ਥੱਲਿਓਂ।
हाँ जी।
ਤੇ ਆ ਲਓ ਜੀ, ਕਰ ਲਓ ਇੱਕ ਵਾਰੀ ਚੈੱਕ। ਤੇ ਇਹ ਕਿੰਨੇ ਚਿਰ ਦੀ ਸੂਈ ਆ?
ये दस दिन की सुई होली, दस बारह दस बारह दिन की सुई होली।
ਥੋੜੇ ਹੈ ਦਸ ਬਾਰਾਂ ਦਿਨਾਂ ਦੀ ਸੂਈ ਆ। ਤੇ ਹੁਣ ਕਿੰਨੇ ਪੈਸਿਆਂ ਦੀ ਮੰਗ ਕਰਦਾ ਇਹਦੀ?
ये मांग तो दो साठ दी है।
ਦੋ ਸੱਠ।
हाँ जी।
ਤੇ ਮੌਕੇ ਤੇ ਦੋ ਪੱਚੀ ਦੀ ਦੇਣੀ ਆ।
दो पच्चीस दी देनी है। हाँ जी।
ਦੁੱਧ ਕਿੰਨੇ ਲੀਟਰ ਇਹਦੇ ਥੱਲੇ?
दूध इस टाइम होगा बीस लीटर तैयार है।
ਵੀਹ ਕੁ ਲੀਟਰ ਤਿਆਰ ਆ।
हाँ जी।
ਅੱਛਾ, ਵੀਹ ਕੁ ਲੀਟਰ ਤਿਆਰ ਆ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ ਇੱਕ ਵਾਰੀ।
मोबाइल नंबर चौहत्तर नौ सौ सत्तर सतासी आठ सौ बयालीस।
ਹਾਂ, ਤੇ ਨਾਂ ਕੀ ਆਪਣਾ?
मनीष।
ਤੇ ਪਿੰਡ ਕਿਹੜਾ?
धनौरी।
ਦਨੌਰੀ।
हाँ जी।
ਅੱਛਾ, ਇੱਕ ਵਾਰੀ ਫੇਰ ਮੋਬਾਈਲ ਨੰਬਰ ਬੋਲੋ।
चौहत्तर नौ सौ सत्तर सतासी आठ सौ बयालीस।
ਹੂੰ, ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਬਿਲਕੁਲ ਜ਼ਬਰਦਸਤ ਮੱਝਾਂ ਨੇ ਬਾਈ ਕੋਲੇ। ਇਹ ਆ ਲਓ ਜੀ। ਵਾਲੇ ਗੋਪੀ ਦੀਆਂ ਮੱਝਾਂ ਦੀ ਬਣਾਉਂਦੇ ਆ ਵੀਡੀਓ। ਤੇ ਲੈ ਵੀ ਸੋਹਣਿਆ ਤੋਰ ਇੱਕ ਵਾਰੀ।
ਲੈ ਤੋਰ ਦੇ।
ਪੁੱਛਦੇ ਆ ਇਹਨਾਂ ਦੇ ਕੀ ਭਾਅ ਰਹਿੰਦੇ ਨੇ। ਮੁੰਡਾ ਵਪਾਰ ਕਰਦਾ ਹੈ, ਚੰਗੇ ਜਾਨਵਰ ਰੱਖਦਾ ਹੈਗਾ। ਤੇ ਆਲੇ ਵੀ ਤੋਰ ਦੇ ਸੋਹਣਿਆ ਇੱਕ ਵਾਰ। ਤੇ ਅੱਖਾਂ ਬਿੱਲੀਆਂ ਦੀ ਮੱਝ ਲੀਲੀ ਰਾਵੀ ਚ ਪੈਂਦੀ ਆ ਇਹ।
ਨੀਲੀ ਰਾਵੀ ਮੈਂ ਹੈ ਜੀ।
ਅੱਛਾ, ਤੇ ਆਲੇ ਇੱਕ ਵਾਰੀ ਅੱਡ ਕੁਆਲਿਟੀ ਕਰ ਲੋ ਚੈੱਕ ਵੀ। ਆ ਜਾ ਮੋੜ ਲਿਆ ਸੋਹਣਿਆ, ਫਿਰ ਦੇਖਦੇ ਆ ਆ ਕੀ ਰੇਟ ਕੱਢਦਾ ਤੂੰ। ਕਿੰਨੇ ਲੀਟਰ ਦੁੱਧ ਆ ਇਹਦੇ ਥੱਲੇ?
ਹਾਂਜੀ।
ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਹੁਣ ਇਹ ਥੱਲੇ ਬਾਰਾਂ ਲੀਟਰ ਚੋਣ ਵਾਲਾ ਜੀ।
ਬਾਰਾਂ ਲੀਟਰ ਚੋਣ ਵਾਲਾ ਬਿਲਕੁਲ।
ਹਾਂ, ਅੱਜ ਚੌਥਾ ਦਿਨ ਆ ਸੂਈ ਨੂੰ।
ਚੌਥਾ ਦਿਨ ਚੋਈ ਨੂੰ। ਤੇ ਮਗਰ ਜਾਨਵਰ ਮਗਰ ਕੱਟੀ ਆ ਇਹਦੇ?
ਹਾਂ, ਬੌਲੇ ਜਾਂ ਮਗਰ ਕੱਟੀ ਹੈ। ਹਾਂਜੀ।
ਅੱਛਾ, ਆਮ ਹੀ ਆ ਕਿ ਸੀਮਨ ਆ ਕੋਈ ਕੱਟੀ ਦਾ?
ਨਹੀਂ, ਆਪਾਂ ਨੂੰ ਤਾਂ ਨਹੀਂ ਕੋਈ ਪਤਾ ਜੀ, ਆਪਾਂ ਤਾਂ ਲਈ।
ਅੱਛਾ, ਆਮ ਹੀ ਆ।
ਹਾਂਜੀ।
ਤੇ
ਉਹ ਕੱਟੀ ਜਮਾ ਕਾਲੀ ਹੈ।
ਕਾਲੀ ਆ ਕੱਟੀ ਤਾਂ।
ਹਾਂ,
ਹਾਂ ਠੀਕ ਆ, ਸੋਹਣੀ ਆ ਸੁਨੱਖੀ ਆ ਕੱਟੀ। ਤੇ ਕਿੰਨੇ ਲੀਟਰ ਦੁੱਧ ਦੱਸਿਆ?
ਇਹ ਥੱਲੇ ਪੰਦਰਾਂ ਲੀਟਰ ਦੁੱਧ ਦੱਸਿਆ ਜੀ।
ਪੰਦਰਾਂ ਲੀਟਰ ਦੁੱਧ। ਤੇ ਸੂਏ ਕਿਵੇਂ?
ਸੂਆ ਤੀਜਾ ਜੀ, ਹੁਣ ਬਾਰਾਂ ਕਿਲੋ ਜਮਾ ਚੋਣ ਵਾਲਾ ਦੁੱਧ।
ਤੀਜੇ ਤੀਜੇ ਸੂਏ।
ਹਾਂਜੀ।
ਠੀਕ ਆ। ਕੀ ਡਿਮਾਂਡ ਕਰਦਾ ਮੱਝ ਦੀ ਹੁਣ?
ਮੁੱਲ ਤਾਂ ਜੀ ਇਹਦਾ ਇੱਕ ਤੀਹ ਕਰਦੇ ਆ।
ਇੱਕ ਤੀਹ। ਤੇ ਮੌਕੇ ਤੇ
ਹਾਂਜੀ, ਬਾਈ ਇੱਕ ਪੱਚੀ ਦੇ ਦਾਂਗੇ।
ਇੱਕ ਪੱਚੀ ਦੀ ਦੇ ਦਿਆਂਗੇ।
ਹਾਂਜੀ
ਤੇ ਇੱਕ ਰੇਟ ਤੀਹ, ਇੱਕ ਲੱਖ ਤੀਹ ਰੇਟ ਕਰਦਾ, ਇੱਕ ਪੱਚੀ ਦੀ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਮੌਕੇ ਤੇ ਹੋ ਜੂ ਮਾਨਤਾਨ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਇੱਕ ਵਾਰੀ,
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ, ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ।
ਇੱਕ ਵਾਰੀ ਫੇਰ ਬੋਲ।
ਇੱਕ ਆਪਣੇ ਕੋਲੇ ਪਹਿਲਣ ਵੱਛੀ ਹੈ ਚੌਕੀ।
ਆ ਪਹਿਲਣ ਬੱਚੀ ਆ, ਇਹ ਪਹਿਲਣ ਹੈ?
ਹਾਂਜੀ।
ਸੂਣਾ ਕਿ ਚੂਪੀ?
ਨਹੀਂ, ਸੂਣ ਵਾਲੀ ਹੈ ਜੀ,
ਸੂਣ ਵਾਲੀ ਹੈ। ਕਿੰਨੇ ਕੁ ਦਿਨਾਂ ਦੀ ਕੱਚੀ ਹਜੇ?
ਵੀਹ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਵੀਹ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹਾਂਜੀ।
ਠੀਕ ਹੈ। ਲੈ ਸੋਹਣਿਆ ਤੋਰ ਇਹਦਾ ਵੀ ਕਰਾ ਤੋਰਾ ਤਾਰਾ ਚੱਕ ਇੱਕ ਵਾਰੀ ਤੇ ਆ ਜਾਵੇ।
ਫਾਰਮ ਦੀ ਵੱਛੀ ਹੈ, ਬਹੁਤ ਚੰਗੀ ਵੱਛੀ, ਫਾਰਮ ਦੀ ਵੱਛੀ ਹੈ ਜੀ।
ਹਾਂਜੀ, ਅੱਛਾ ਠੀਕ ਹੈ। ਦੁੱਧ ਦੁੱਧ ਚੰਗਾ ਦਊ?
ਹਾਂਜੀ ਹਾਂਜੀ, ਦੁੱਧ ਤਾਂ ਪੱਚੀ ਕਿਲੋ ਪਹਿਲੇ ਸੂਏ ਦੇ ਦੂ ਹਜੇ।
ਹਾਂ, ਚੰਗਾ ਭਾਂਡਾ ਬਣਿਆ ਹੋਇਆ।
ਹਾਂ ਹਾਂ,
ਠੀਕ ਹੈ।
ਤੇ ਇਹਦੇ ਥਣ ਕਿਵੇਂ ਇੱਕ ਵਾਰ ਇੱਕ ਪਾਸੇ ਸੀ ਨੇ?
ਉਹ ਉਹਨਾਂ 'ਚ ਤਾਂ ਬਾਈ ਉਹ ਮੋਰ ਉਹ ਸਰਾਖ ਵੀ ਹੈ ਨਹੀਂ, ਥਣ ਚਾਰ ਹੀ ਆ ਜਮਾਂ।
ਹੈ ਨਹੀਂ? ਠੀਕ ਆ, ਨਿਕਲਦਾ ਨਹੀਂ ਇਹਦੇ ਚੋਂ ਚੇਪਾ?
ਹਾਂਜੀ। ਨਹੀਂ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਆਉਂਦਾ ਬਾਈ।
ਠੀਕ ਆ। ਤੇ ਕਿੰਨੇ ਪੈਸੇ ਦੀ ਡਿਮਾਂਡ ਆ ਹੁਣ ਇਹਦੀ?
ਇਹਦੀ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ।
ਕਿੱਥੋਂ ਤੱਕ ਦੁੱਧ ਕੱਢਣ ਦੀ ਐਸਟੀਮੇਟ ਆ?
ਪੱਚੀ ਕਿਲੋ ਦਾ ਠੰਡਾ ਠੰਡਾ ਦੁੱਧ ਦੇ ਦੂ ਬਾਈ ਪਹਿਲੇ ਸੂਏ ਵਿੱਚ।
ਅੱਛਾ, ਪੱਚੀ ਲੀਟਰ ਦੁੱਧ।
ਹਾਂਜੀ।
ਤੇ ਕਿੰਨੇ ਪੈਸੇ ਦੱਸਿਆ ਸੀ?
ਇਹਦਾ ਪਚਾਸੀ ਹਜ਼ਾਰ ਰੁਪਏ ਮੰਗਦੇ ਨੇ।
ਪਚਾਸੀ ਹਜ਼ਾਰ ਰੁਪਇਆ ਮੰਗਦੇ ਹੋ ਮੌਕੇ ਤੇ?
ਹਾਂਜੀ। ਮਾਨਤਾਨ ਕਰਦਾ ਕੋਈ ਗੱਲ।
ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲ ਦੇ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ। ਆਪਣੇ ਕੋਲੇ ਘਰੇ ਵੀ ਪਸ਼ੂ ਹੁੰਦੇ ਆ ਜੀ।
ਇੱਕ ਅੱਛਾ, ਇੱਕ ਵਾਰੀ ਫੇਰ ਬੋਲ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ।
ਹਾਂ, ਤੇ ਪਿੰਡ ਕਿਹੜਾ?
ਪਿੱਥੋਂ ਜੀ, ਜ਼ਿਲ੍ਹਾ ਬਠਿੰਡਾ।
ਪਿੱਥੋਂ, ਉਹ ਰਾਮ ਰਾਮਪੁਰ ਕੋਲੇ।
ਹਾਂਜੀ
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ। ਤੇ ਆਹ ਮੱਝ ਤੇ ਉਹ ਗਾਈ, ਤੇ ਘਰੇ ਵੀ ਬਾਈਆਂ ਕੋਲੇ ਡੰਗਰ ਹੁੰਦੇ ਨੇ, ਤੇ ਜਦੋਂ ਮੋਬਾਈਲ ਕਰਕੇ ਆ ਜਾਓ, ਇੱਕ ਡੰਗ ਚੋਵੋ, ਦੋ ਡੰਗ ਚੋਵੋ, ਕੋਈ ਗੱਲ ਨਹੀਂ, ਰਹੋ ਤੜਕੇ ਹੱਥ ਨੇ ਦੋਨੇ ਟਾਈਮ ਚੋ ਕੇ ਜਾ ਸਕਦੇ ਹੋ।
ਹਾਂਜੀ। ਹਾਂ ਹਾਂ ਹਾਂ, ਖਾਣ ਪੀਣ ਦਾ ਸਾਰਾ ਪ੍ਰਬੰਧ ਆ।
ਤੇ ਚੰਗੇ ਜਾਨਵਰ ਰੱਖਦਾ ਬਾਈ। ਤੇ ਬਾਈ ਕੋਲੇ ਮੱਝ ਆ, ਬਾਈ ਦਿਖਾਉਂਦੇ ਆ ਵੀ ਕੀ ਰੇਟ ਤੇ ਕਿੰਨਾ ਕੁ ਮੁੱਲ ਤੇ ਕਿੰਨਾ ਕੁ ਦੁੱਧ, ਕਿੰਨੇ ਕੁ ਚਿਰ ਦੀ ਸੂਈ ਤੇ ਕਿਹੜਾ ਪਿੰਡ, ਸਾਰੀ ਡਿਟੇਲ ਲੈਣਾ ਬਾਈ। ਆਰਡਰ ਕੁਆਲਿਟੀ ਕਰੋ ਇੱਕ ਵਾਰੀ ਚੈੱਕ ਮੱਝ ਦੀ।
ਦੇਖੋ ਬਾਈ।
ਆ ਲਓ ਜੀ, ਬੜਾ ਸੋਹਣਾ ਲੇਵਾ ਬਣਾਇਆ ਹੋਇਆ। ਤੇ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਮਗਰ ਜਾ ਕੇ। ਤੇ ਆ ਲਓ ਜੀ, ਮੋੜ ਦਾ ਸੋਹਣਿਆ, ਮੋੜ ਦਾ ਮੋੜ ਦਾ ਤੋਰਾ ਤਾਰਾ ਕਰ ਲਓ ਇੱਕ ਵਾਰ ਚੈੱਕ। ਤੇ ਆ ਲਓ ਜੀ, ਫੇਸ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਤੇ ਬਹੁਤ ਸੋਹਣਾ ਲੇਵਾ ਬਣਿਆ ਹੋਇਆ। ਤੇ ਸਾਰੀ ਇਹਦੀ ਡਿਟੇਲ ਲੈਣਾ ਵੀ ਕਿੰਨੇ ਪੈਸੇ ਮੰਗਦਾ ਹੈ ਤੇ ਕਿਹੜਾ ਪਿੰਡ ਹੈ ਤੇ ਕਿੰਨੇ ਕੁ ਚਿਰ ਦੀ ਸੂਈ ਹੈ। ਆ ਮਗਰ ਜਾਨਵਰ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਆਪਾਂ ਮੈਂ ਢੱਡੇ ਜੀ।
ਤੁਹਾਡੇ ਮਾਨਸਾ ਕੋਲ ਇਹ ਮੋੜਾਂ ਕਿੰਨੀ?
ਹਾਂਜੀ, ਮੌੜ ਕੋਲੇ, ਮੌੜ ਮੰਡੀ ਕੋਲੇ, ਰਾਮਪੁਰਾ ਸ਼ਹਿਰ ਜੀ।
ਅੱਛਾ, ਮੇਰੇ ਏਰੀਏ ਦਾ ਫਿਰ ਤਾਂ ਠੀਕ ਹੈ।
ਹਾਂ, ਇਹ ਤੀਜੇ ਸੂਏ ਬਾਈ ਜੀ।
ਕਿੰਨੇ ਸੂਏ ਆ ਮੱਝ ਇਹ? ਤੀਜੇ ਸੂਏ ਆ।
ਹਾਂਜੀ,
ਠੀਕ ਹੈ। ਤੇ ਆ ਮਗਰ ਕੀ ਜਾਨਵਰ ਇਹਦਾ?
ਇਹ ਨਵਾਬ ਦਾ ਕੱਟਾ ਜੀ ਮਗਰ, ਨਵਾਬ ਦਾ ਕੱਟਾ।
ਹਾਂਜੀ, ਨਵਾਬ ਦਾ।
ਹਾਂਜੀ,
ਅੱਛਾ, ਸੀਮਨ ਲਿਆਏ ਸੀ ਉਹਦਾ?
ਨਹੀਂ ਲਵਾ ਭਰਾਇਆ ਸੀ ਕਿਸੇ ਨੇ ਜੀ।
ਅੱਛਾ, ਭਰਾ ਸੀ।
ਹਾਂਜੀ,
ਤੇ ਹੁਣ ਕਿੰਨੇ ਚਿਰ ਦੀ ਸੂਈ ਆ ਇਹ?
ਇਹਨੂੰ ਹੋ ਗਏ ਮੰਨ ਕੇ ਚਲੋ ਅੱਜ ਪੱਚੀ ਛੱਬੀ ਦਿਨ ਸੂਈ ਜੀ।
ਪੱਚੀ ਛੱਬੀ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦੁੱਧ ਇਹਦੇ ਥੱਲੇ ਸਤਾਰਾਂ ਲੀਟਰ ਤਿਆਰ ਹੈ ਪੂਰਾ।
ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ? ਸਤਾਰਾਂ ਲੀਟਰ ਤਿਆਰ ਆ ਪੂਰਾ?
ਹਾਂ, ਹਾਂਜੀ ਹਾਂਜੀ।
ਠੀਕ ਹੈ, ਸਤਾਰਾਂ ਲੀਟਰ ਦੁੱਧ ਤਿਆਰ ਹੈ। ਤੇ ਹੁਣ ਇਹਦੀ ਡਿਮਾਂਡ ਕੀ ਕਰਦਾ?
ਇਹ ਆਪਾਂ ਡੇਢ ਕਰਦੇ ਆ ਜੀ।
ਡੇਢ ਡੇਢ ਲੱਖ।
ਹਾਂਜੀ ਹਾਂਜੀ, ਮੌਕੇ ਮਾਨਦਾਨ ਕੋਈ ਗੱਲ ਨਹੀਂ ਕਰ ਦਾਂਗੇ ਜੀ।
ਤੇ ਮੌਕੇ ਤੇ? ਅੱਛਾ, ਤੇ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
ਮੋਬਾਈਲ ਨੰਬਰ ਆਪਣਾ ਬਾਹਠ ਅੱਠ ਅੜਤਾਲੀ ਜੀ ਛੱਤੀ ਇੱਕ ਸਤਾਈ, ਬਾਹਠ ਅੱਠ ਅੜਤਾਲੀ ਛੱਤੀ ਇੱਕ ਸੌ ਸਤਾਈ।
ਹਾਂ, ਇੱਕ ਵਾਰੀ ਫਿਰ ਬੋਲੋ। ਹਾਂ, ਮੈਂ ਵੀ ਮੱਝ ਸਮਾਰ ਕੇ ਦਿਖਾ ਦਿਆਂ ਇੱਕ ਵਾਰੀ ਫੇਰ। ਤੇ ਆ ਲਓ ਜੀ, ਇੱਕ ਇੱਕ ਵਾਰੀ ਆਰਡਰ ਲੇਵਾ ਲੂਵਾ ਚੈੱਕ ਕਰ ਲਓ।
ਹਾਂਜੀ ਹਾਂਜੀ, ਦੇਖ ਲਓ।
ਤੇ ਇੱਕ ਵਾਰੀ ਮੈਂ ਤੁਹਾਨੂੰ ਫੇਸ ਫੇਰ ਦੁਬਾਰਾ ਦਿਖਾ ਦਿਆਂ ਮੱਝ ਦਾ। ਤੇ ਆ ਲਓ ਜੀ, ਸਿੰਗਾ ਚੁੰਗਾ ਦੀ ਕੁੰਡੀ ਆ।
ਘਰੂ ਮੱਝ ਪਾਲੀ ਹੈ, ਬਹੁਤ ਸਣੀ ਸੀਲ ਆ ਮੱਝ, ਪਰ ਇੱਕ ਦੁੱਧ ਹੀ ਮੱਝ ਹੈ ਜੀ।
ਤੇ ਹਾਂ, ਦੁੱਧ ਵਾਲੀ ਮੱਝ ਆ, ਆਪਣੇ ਆਪ ਦੀ ਘਰੂ ਮੱਝ ਹੈ।
ਹਾਂਜੀ, ਘਰੂ ਮੱਝ ਪਾਲੀ ਹੈ ਜੀ।
ਅੱਛਾ, ਹਾਂ,
ਪਹਿਲੇ ਸੂਏ ਨੇ ਦਸ ਕੱਢਿਆ, ਦੂਜੇ ਸੂਏ ਕੱਢਿਆ ਤੇਰਾਂ, ਐਤਕੀ ਸਤਾਰਾਂ ਲੀਟਰ ਤਿਆਰ।
ਸਤਾਰਾਂ ਲੀਟਰ ਤਿਆਰ ਹੈ।
ਹਾਂਜੀ ਹਾਂਜੀ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ ਕਿਹੜੇ ਚਾਹਵਾਨ ਨੇ ਬਾਈ ਪਸ਼ੂ ਲੈਣ ਦੇ। ਤੇ ਜੀ ਆਏ ਆ ਧਨੌਲਾ ਮੰਡੀ ਤੇ ਅੱਜ, ਤੇ ਅੱਜ ਗਿਆਰਾਂ ਤਰੀਕ ਪਹਿਲੇ ਮਹੀਨੇ ਦੀ ਦੋ ਹਜ਼ਾਰ ਪੱਚੀ। ਬਾਈ ਦੀਪੂ ਵਪਾਰੀ ਕੋਲੇ ਤਿੰਨ ਮੱਝਾਂ ਵਿਕਾਊ ਨੇ। ਇਹਨਾਂ ਦੀ ਆਪਾਂ ਸਾਰਿਆਂ ਦੀ ਡਿਟੇਲ ਲੈਣੇ ਆ, ਸਾਰੀ ਜਾਣਕਾਰੀ ਲੈਣੇ ਆ। ਲੈ ਆ ਸੋਹਣਿਆ, ਖੋਲ ਦੇ ਪਹਿਲੀ ਪਹਿਲੇ ਨੰਬਰ ਤੇ ਦੀਪੂ ਖੋਲ ਦੇ, ਖੋਲ ਕੇ ਤੋਰਾ ਕਰਾ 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 ਇੱਕ ਵਾਰੀ ਚੈੱਕ, ਤੇ ਫਿਰ ਪੁੱਛਦੇ ਆ ਇਹਦੇ ਬਾਰੇ ਸਾਰੀ ਡਿਟੇਲ।
ਖੋਲ ਦੇ ਜੀ। ਇਹ ਤਾਂ ਬਾਈ ਗੁਣਾਂ ਦੀ ਪੁਤਲੀ ਆ, ਇਹਦੇ ਗੁਣ ਜਿੰਨੇ ਦੱਸੇਗੇ ਉਨੇ ਥੋੜੇ ਆ।
ਅੱਛਾ, ਲਓ ਜੀ ਕਰ। ਅੱਛਾ,
ਮੈਂ ਇਹਨੇ ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਦਿੱਤਾ ਇਹਨੇ,
ਪਹਿਲੇ ਸੂਏ ਸਤਾਰਾਂ ਲੀਟਰ ਦੁੱਧ ਕੰਡੇ ਤੇ, ਤੇ ਸੂਏ
ਤਿਆਰ ਆ ਕੰਡੇ ਤੇ। ਸੂਆ ਹੁਣ ਐਤਕੀ ਦੂਜਾ ਸੂਈ ਆ,
ਲੈ ਬਾਈ ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ, ਤੇ ਆਰਡਰ ਕੁਆਲਿਟੀ ਕਰਾ ਦਿਆਂ ਚੈੱਕ ਇੱਕ ਵਾਰੀ।
ਹੁਣ ਥੋੜੀ ਠੰਡ ਕਰਕੇ ਦੁੱਧ ਹੁਣ ਵੀ ਸੋਲਾਂ ਸਤਾਰਾਂ ਕਿਲੋ ਤਾਂ ਹੁਣ ਵੀ ਹੋਊਗਾ।
ਇਹ ਲਓ ਜੀ, ਠੰਡ ਚ ਘਟਾ ਵੀ ਜਾਂਦੀਆਂ ਕਿਲੋ ਦੋ ਕਿਲੋ, ਤੇ ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਹੁਣ ਵੀ ਆ।
ਹਾਂ,
ਤੇ ਸੂਈ ਕਿੰਨੇ ਚਿਰ ਦੀ ਆ ਸੋਹਣਿਆ ਇਹ?
ਸੂਈ ਨੂੰ ਅੱਜ ਦਸ ਦਿਨ ਹੋ ਗਏ ਵੀਰੇ ਇਹਨੂੰ, ਦਸ ਦਿਨ ਹੋ ਗਏ।
ਦਸ ਦਿਨ ਹੋ ਗਏ ਸੂਈ ਨੂੰ।
ਥੋੜੀ ਠੰਡ ਘਟਣ ਦੇ ਆਪਾਂ ਵੀਹ ਕਿਲੋ ਦੁੱਧ ਹੀ ਬਣਾ ਦਾਂਗੇ ਇਹਨੂੰ।
ਅੱਛਾ, ਹਾਂਜੀ, ਵੀਹ ਕਿਲੋ, ਠੀਕ ਆ।
ਹਾਂ, ਵੀਹ ਕਿਲੋ ਦੁੱਧ। ਹਾਂ, ਲੇਵਾ ਦੇਖ ਤੂੰ ਯਾਰ ਬਾਈ, ਲੈ
ਆਹ ਲੈ ਦਿਖਾ ਦਿਓ ਜੀ ਇੱਕ ਵਾਰੀ।
ਲੈ
ਬਿਲਕੁਲ ਚੌੜਾ ਥਣ ਲੱਗਿਆ ਹੋਇਆ ਹੈ, ਕੈਪ ਵਾਲਾ, ਤੇ ਆਰਡਰ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਓ।
ਲੈ। ਹਾਂ, ਗਾਂ ਵਾਲਾ ਲੇਵਾ ਲੱਗਿਆ ਵਾ, ਗਾਂ ਵਾਲਾ ਝੋਲੀ ਵਾਲਾ।
ਤੇ ਇਹਦਾ ਜਾਨਵਰ ਕਿਹੜਾ ਮਗਰ?
ਇਹਦੇ ਮਗਰ ਕੱਟਾ ਆ ਗਿਆ ਜੀ ਇਹਦੇ।
ਕੱਟਾ।
ਹਾਂ, ਇਹਨੂੰ ਦਸ ਦਿਨ ਹੋ ਗਏ ਅੱਜ ਸੂਈ ਨੂੰ।
ਕਿੰਨੇ ਚਿਰ ਦੀ ਸੂਈ ਆ? ਦਸ ਦਿਨ ਸੂਈ ਨੂੰ ਹੋਇਆ।
ਹਾਂਜੀ,
ਤੇ ਹੁਣ ਇਹਦੀ ਡਿਮਾਂਡ ਕੀ ਕਰਦਾ?
ਇਹਦੀ ਡਿਮਾਂਡ ਫੋਨ ਤੇ ਕਰਾਂਗੇ ਜੀ ਆਪਾਂ।
ਫੋਨ ਤੇ ਕਰੋਗੇ?
ਹਾਂਜੀ,
ਠੀਕ ਹੈ। ਤੇ ਆਹ ਦਿਖਾ ਦੇ ਫਿਰ, ਇਹਦਾ ਵੀ ਤੋਰਾ ਕਰਾ ਦੇ। ਇਹ ਸੂਈ ਹੋਈ ਹੈ,
ਇਹ ਵੀ ਸੂਈ ਵੀ ਮਗਰ ਕੱਟੀ ਹੈ ਜੀ ਇਹਦੇ।
ਮਗਰ ਕੱਟੀ ਆ ਇਹਦੇ।
ਹਾਂਜੀ,
ਲੈ ਇੱਕ ਵਾਰੀ ਭਾਈ ਤੋਰ ਤਾਰ ਕੇ ਦਿਖਾਉਂਦੇ ਆ। ਤੇ ਸਾਰੀ ਇੱਕ ਇਹ ਮੀਣ ਹੀ ਆ, ਤੇ ਇਹਦਾ ਮਗਰ ਬੱਚ- ਅਹ ਬੱਚਾ ਹੈਗਾ, ਤੇ ਸਾਰੀ ਇਹਦੀ ਵੀ ਡਿਟੇਲ ਲੈਣਾ। ਇੱਕ ਵਾਰੀ ਤੋਰ ਦੇ ਸੋਹਣਿਆ ਦੀਪੂ, ਲੈ ਵੀ ਤੋਰ ਮਿੱਤਰਾ, ਸਾਰੀ ਇਹਦੀ ਵੀ ਡਿਟੇਲ ਲੈ ਕੇ ਦੱਸਦਾ ਬਾਈ ਦੀ, ਕਿੰਨੇ ਪੈਸੇ ਤੇ ਕਿੰਨਾ ਰੇਟ ਕਰਦਾ ਹੈ।
ਤੋਰਦਾ ਜੀ।
ਤੇ ਚੱਲ ਮਿੱਤਰਾ ਤੋਰ ਕੇ ਲੈ ਵੀ ਤੋਰ ਦੇ। ਲਓ ਵੀ ਕਰ ਲਓ ਇੱਕ ਵਾਰੀ ਅੱਡ ਕੁਆਲਿਟੀ ਕਰ ਲਓ ਚੈੱਕ।
ਇਹ ਮੈਂ ਐਤਕੀ ਦੂਜਾ ਸੂਆ ਸੂਈ ਆ।
ਇਹਦਾ ਵੀ ਗੈਪ ਵਾਲਾ ਥਣ, ਦੂਜੇ ਸੂਏ ਇਹ
ਹਾਂ, ਦੂਜਾ ਸੂਆ ਸੂਈ ਆ। ਪਹਿਲੇ ਸੂਏ ਨੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦਿੱਤਾ।
ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਕੱਢਿਆ ਪਹਿਲੇ ਸੂਏ।
ਹਾਂ, ਪਹਿਲੇ ਸੂਏ।
ਠੀਕ ਆ, ਲੈ ਬੰਨ ਇਹਨੂੰ।
ਐਤਕੀ ਵੀ ਹੁਣ ਦੁੱਧ ਹੋਊਗਾ ਪੰਦਰਾਂ ਸੋਲਾਂ ਕਿਲੋ, ਸੋਲਾਂ ਕਿਲੋ ਦੁੱਧ ਹੁਣ ਹੋਊਗਾ।
ਪੰਦਰਾਂ ਹੈਗਾ। ਤੇ ਸੂਈ ਕਿਵੇਂ ਕਹਿ ਦੇਣਾ ਦੀ ਹੈ?
ਇਹਨੂੰ ਸੂਈ ਨੂੰ ਅੱਜ ਸੱਤ ਦਿਨ ਹੋ ਗਏ,
ਕਹਿ ਦੇਣ ਸੱਠ ਸੱਤ ਦਿਨ।
ਸੱਤ ਦਿਨ ਬਾਈ, ਸੱਤ।
ਠੀਕ ਹੈ।
ਆਪਾਂ ਜਮਾਂ ਐਨ ਕੰਡੇ ਤੇ ਮਿਲਾ ਕੇ ਦੇਵਾਂਗੇ, ਕਹਿਣ ਦੀ ਨਹੀਂ ਗੱਲ।
ਅੱਛਾ, ਤੇ ਇਹਦਾ ਰੇਟ ਬਾਰੇ ਜਾਣਕਾਰੀ ਦੇਂਗੇ ਕੋਈ?
ਹਾਂ, ਇਹਦਾ ਰੇਟ ਫੋਨ ਤੇ ਕਰਾਂਗੇ। ਮੋਬਾਈਲ ਨੰਬਰ ਹੈਗਾ ਆਪਣਾ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ, ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਫੋਨ ਤੇ ਕਰਾਂਗੇ। ਇੱਕ ਵਾਰੀ ਫਿਰ ਬੋਲ।
ਇੱਕ ਆ ਮੈਂ ਆ ਜੀ।
ਤੇ ਇੱਕ ਤੀਜੇ ਨੰਬਰ ਤੇ ਆ ਮੱਝ, ਲੈ ਤੋਰਾ ਦਾ ਕਰਾ ਬਾਈ ਇਹਦਾ ਵਿੱਚ ਚੈੱਕ।
ਹਾਂਜੀ,
ਤੇ
ਤੋਰ ਦੇ ਵੀ ਲੰਮੀ ਤੋਰ ਦੇ।
ਹਾਂਜੀ, ਕੱਦ ਵਾਡੀ ਵਾਲੀਆਂ ਮਈਆਂ ਹੈ ਤਾਂ ਦੀਂਦੀਆਂ ਹੀ ਆ ਹਰਿਆਣੇ ਵਾਲੀ।
ਆਪਾਂ ਚੰਗੀ ਮੈਂ ਲੈਨੇ ਆ, ਹਰਿਆਣੇ ਵਾਲੀ ਮੈਂ ਲੈਨੇ ਆ ਜੀ।
ਤੇ ਆ ਜਾ ਮੋੜ ਲਿਆ ਸੋਹਣਿਆ, ਆ ਜਾ ਮੋੜ ਲਿਆ।
ਹਾਂ,
ਕਿੰਨੇ ਚਿਰ ਦੀ ਸੂਈ ਆ ਇਹ ਮੱਝ?
ਇਹਨੂੰ ਮੈਂ ਨੂੰ ਹੋ ਗਿਆ ਅੱਜ ਚ- ਚਾਰ ਦਿਨ ਜੀ ਸੂਈ ਨੂੰ।
ਤੇ ਸੂਏ ਕਿਵੇਂ ਹੋਊ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜੇ ਸੂਏ ਆ।
ਹਾਂਜੀ।
ਠੀਕ ਹੈ, ਤੇ ਮਗਰ ਬੱਚਾ ਇਹਦੇ ਕੀ ਆ?
ਮਗਰ ਕੱਟਾ ਆ ਗਿਆ ਜੀ।
ਕੱਟਾ ਹੀ ਇਹਦੇ।
ਹਾਂਜੀ।
ਠੀਕ ਆ।
ਦੁੱਧ ਇਹਨੇ ਵੀ ਪੰਦਰਾਂ ਸੋਲਾਂ ਕਿਲੋ ਦਿੱਤਾ ਕਿ ਦੂਜੇ ਸੂਏ।
ਪੰਦਰਾਂ ਸੋਲਾਂ ਲੀਟਰ ਹੈ।
ਹਾਂ।
ਅੱਛਾ, ਤੇ ਇਹ- ਇਹਦਾ ਕੋਈ ਰੇਟ ਰੂਟ ਨਹੀਂ ਕਰਦਾ?
ਫੋਨ ਤੇ ਕਰਾਂਗੇ ਜੀ ਆਪਾਂ, ਮੋਬਾਈਲ ਨੰਬਰ ਦਿੱਤਾ।
ਅੱਛਾ, ਤੇ ਇੱਕ ਵਾਰੀ ਫੇਰ ਬੋਲ ਦੇ ਲੰਬਾ।
ਹਾਂ। ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਆਪਣਾ ਫੋਨ ਨੰਬਰ ਆ ਗਿਆ। ਆਪਣੇ ਕੋਲੇ ਆਪਣੇ ਕੋਲੇ ਹਰ ਟਾਈਮ ਮੰਗਾਂ ਹੁੰਦੀਆਂ ਜੀ, ਦਸ ਤੋਂ ਗਿਆਰਾਂ ਮੰਗਾਂ, ਜਦੋਂ ਮਰਜ਼ੀ ਬੰਦਾ ਫੋਨ ਲਾ ਕੇ ਆ ਜੇ।
ਲੈ ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ, ਠੀਕ ਹੈ ਬਾਈ। ਤੇ ਪਿੰਡ ਕਿਹੜਾ ਆਪਣਾ?
ਪਿੰਡ ਅਲਕੜੇ ਆ ਗਿਆ ਜੀ, ਨੇੜੇ ਭਦੌੜ ਆ ਗਿਆ ਆਪਣੇ, ਜ਼ਿਲ੍ਹਾ ਬਰਨਾਲਾ ਆ ਗਿਆ, ਤਹਿਸੀਲ ਤਪਾ ਆ ਗਈ ਪੰਜਾਬ ਜ਼ਿਲ੍ਹੇ ਦਾ ਪਿੰਡ ਹੈ ਜੀ।
ਅੱਛਾ, ਧੰਨਵਾਦ ਵੀਰੇ, ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ, ਬਾਈ ਨਾਲ ਸੰਪਰਕ ਕਰ ਲਿਓ।